ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Holla Mohalla ਦੀਆਂ ਸਾਰੀਆਂ ਸੰਗਤਾਂ ਨੂੰ, ਸਾਰੇ ਮੇਰੇ ਵੀਰ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਤੋਂ ਪਹਿਲਾਂ ਜਿਹੜੀ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਨੂੰ ਦੱਸਿਆ ਸੀ 13-14 ਦਾ ਜਿਹੜਾ ਕਬੱਡੀ ਕੱਪ ਹੋਵੇਗਾ, ਉਹ ਹਾਂਜੀ ਹੋਵੇਗਾ, ਉਹ ਹੋ ਵੀ ਗਿਆ ਆ ਅਤੇ ਅੱਜ ਹੋ ਵੀ ਰਿਹਾ ਆ। ਉਹ ਜਿਹੜਾ ਕਬੱਡੀ ਕੱਪ ਸੀਗਾ, ਉਹ 5 ਲੱਖ ਰੁਪਈਆ ਉਹਦਾ ਪਹਿਲਾ ਇਨਾਮ ਰੱਖਿਆ ਗਿਆ ਸੀਗਾ। ਜਿਹੜਾ ਉਹਦੇ ਵਿੱਚ ਮੈਂ 8 ਲੱਖ ਰੁਪਈਆ ਇਨਾਮ ਤੁਹਾਨੂੰ ਦੱਸਿਆ ਸੀ, ਜਿਹੜਾ ਕਬੱਡੀ ਕੱਪ ਆ, ਜਿਹੜੀ ਕਿ ਚੈਂਪੀਅਨਸ਼ਿਪ ਹੋਣੀ ਆ, ਉਹ 15 ਤਰੀਕ ਨੂੰ, 15 ਮਾਰਚ ਨੂੰ ਹੋਣ ਜਾ ਰਹੀ ਆ। 14 ਅਤੇ 15 ਮਾਰਚ ਦਾ ਇਹ ਕਬੱਡੀ ਕੱਪ ਆ ਜੀ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ, ਨੇੜੇ ਚਰਨ ਗੰਗਾ ਸਟੇਡੀਅਮ, ਨੈਣਾ ਦੇਵੀ ਰੋਡ, ਇਹਦੇ ਉੱਤੇ ਜਿਹੜਾ ਕਿ ਇਹ ਹੋਣ ਜਾ ਰਿਹਾ। ਹੋਲੇ ਮਹੱਲੇ ਦੇ ਦਿਨ ਇਹ ਖਾਸ ਚੈਂਪੀਅਨਸ਼ਿਪ ਹੁੰਦੀ ਆ। ਐਤਕੀ ਦੇਖਦੇ ਹਾਂ ਕਿ ਇਹ ਕਿਹੜਾ ਪਲੇਅਰ ਇੱਥੇ ਬੈਸਟ ਖੇਡਦਾ ਅਤੇ ਕਿਹੜੀ ਟੀਮ ਇੱਥੇ ਜਿੱਤਦੀ ਆ, ਅਤੇ ਸਾਰਾ ਸਾਲ ਉਹੀ ਜਿਹੜੀ ਟੀਮ ਬੈਸਟ 'ਚ ਗਿਣੀ ਜਾਣੀ ਆ। ਇੱਥੇ ਪਹਿਲਾ ਇਨਾਮ 8 ਲੱਖ ਰੁਪਈਆ, 8.5 ਲੱਖ ਰੁਪਈਆ ਰੱਖਿਆ ਗਿਆ, ਦੂਜਾ ਇਨਾਮ 6.5 ਲੱਖ ਰੁਪਈਆ ਰੱਖਿਆ ਗਿਆ ਜੀ। ਚੌਥਾ ਇਨਾਮ ਜਿਹੜਾ ਕਿ ਉਹ ਵੀ ਵੱਡੇ ਜਿਹੜੇ ਇਨਾਮ ਰੱਖੇ ਗਏ ਆ, ਪਲੇਅਰਾਂ ਨੂੰ ਜਿਹੜੇ ਕਿ ਘੋੜੇ ਵੀ ਦਿੱਤੇ ਜਾਣੇ ਆ, ਬੁਲਟ ਮੋਟਰਸਾਈਕਲ, 16 ਜਿਹੜੇ ਕਿ ਮੋਟਰਸਾਈਕਲ ਦਿੱਤੇ ਜਾਣੇ ਆ ਇਸ ਕਬੱਡੀ ਕੱਪ 'ਤੇ। ਆਲ ਓਪਨ ਦੀਆਂ ਟੀਮਾਂ ਖੇਡ ਰਹੀਆਂ ਹਨ, ਅੱਠ ਟੀਮਾਂ ਇਹਦੇ ਵਿੱਚ, ਸੌਰੀ, 16 ਟੀਮਾਂ ਭਾਗ ਲੈ ਰਹੀਆਂ ਹਨ, ਅੱਠ ਮੈਚ ਹੋਣਗੇ ਜੀ। ਇੱਥੇ ਪਹਿਲਾ ਇਨਾਮ 8.5 ਲੱਖ ਰੁਪਈਆ ਰੱਖਿਆ ਗਿਆ ਜੀ। ਇਹ ਜਿਹੜਾ ਕਬੱਡੀ ਚੈਂਪੀਅਨਸ਼ਿਪ ਆ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ 'ਤੇ, ਜਿਹੜਾ ਹਰੇਕ ਸਾਲ ਦੀ ਤਰ੍ਹਾਂ ਕਰਵਾਇਆ ਜਾਣ ਵਾਲਾ ਇਹ ਕਬੱਡੀ ਕੱਪ ਆ ਜੀ। ਬਹੁਤ ਸ਼ਾਨਦਾਰ ਅਤੇ ਬਹੁਤ ਭਰਵਾਂ ਇਹ ਹੋਣ ਵਾਲਾ ਕਬੱਡੀ ਕੱਪ ਰਹੇਗਾ। ਇਸ ਕਬੱਡੀ ਕੱਪ 'ਤੇ ਵਿਸ਼ੇਸ਼ ਤੌਰ 'ਤੇ NRI ਭਰਾਵਾਂ ਵੱਲੋਂ ਵੀ ਬਹੁਤ ਯੋਗਦਾਨ ਆ ਇਸ ਕਬੱਡੀ ਕੱਪ 'ਤੇ। 14-15 ਮਾਰਚ ਨੂੰ ਇਹ ਕਬੱਡੀ ਕੱਪ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਵੇਗਾ। ਹੋਲੇ ਮਹੱਲੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।